ਅਸਮ ਦੇ ਵਿੱਚ ਇੱਕ ਸਿੱਖ ਢਾਬਾ ਮਾਲਕ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿ ਉਸਦੇ ਜਿਹੜਾ ਢਾਬੇ ਦੇ ਉੱਤੇ ਦੀਪ ਸਿੱਧੂ, ਸਿੱਧੂ ਮੂਸੇਵਾਲਾ ਅਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਫੋਟੋ ਲੱਗੀ ਹੋਈ ਸੀ। ਤੁਸੀਂ ਜੁੜੇ ਹੋ Punjabi Point TV ਦੇ ਨਾਲ, ਮੈਂ ਹਰਿੰਦਰ ਬਾਜਵਾ। ਗੱਲ ਕਰਦੇ ਹਾਂ ਅਸਮ ਦੀ, ਜਿੱਥੇ ਇੱਕ ਸਿੱਖ ਢਾਬਾ ਮਾਲਕ ਨੂੰ ਇਸ ਕਰਕੇ ਗ੍ਰਿਫਤਾਰ ਕਰ ਲਿਆ ਗਿਆ ਕਿ ਉਸਦੇ ਢਾਬੇ ਦੇ ਉੱਤੇ ਜਿਹੜਾ ਖਾਲਿਸਤਾਨੀ ਪ੍ਰਚਾਰਕ ਸੰਤ ਭਿੰਡਰਾਂਵਾਲੇ ਅਤੇ ਜਿਹੜਾ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਸੀ। ਪੰਜਾਬ ਦੇ ਇੱਕ ਸਿੱਖ ਢਾਬਾ ਮਾਲਕ ਨੂੰ ਅਸਮ ਦੇ ਪੁਲਿਸ ਨੇ ਇਸ ਕਰਕੇ ਗ੍ਰਿਫਤਾਰ ਕੀਤਾ ਕਿ ਉਸਦੇ ਢਾਬੇ ਦੇ ਉੱਤੇ ਜਿਹੜਾ ਕੁਝ ਸਿੱਖ ਹਸਤੀਆਂ ਦੀ ਜਿਹੜੀ ਫੋਟੋ ਲੱਗੀ ਹੋਈ ਸੀ, ਜਿਸ ਦੇ ਵਿੱਚ ਭਿੰਡਰਾਂਵਾਲੇ, ਦੀਪ ਸਿੱਧੂ, ਸਿੱਧੂ ਮੂਸੇਵਾਲਾ ਅਤੇ ਕੁਝ ਹੋਰ ਲੋਕ ਜਿਹੜੇ ਸ਼ਾਮਲ ਸਨ। ਖਾਲਸਾ ਹੋਟਲ ਪੰਜਾਬ ਦੇ ਨਾਂ ਤੇ ਢਾਬਾ ਚੱਲ ਰਿਹਾ ਸੀ। ਮੂਲ ਰੂਪ ਦੇ ਵਿੱਚ ਜੱਦੀ ਤੌਰ ਤੇ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਗੁਰਮੁਖ ਸਿੰਘ ਕਰੋਨਾ ਤੋਂ ਬਾਅਦ ਹੀ ਅਸਮ ਦੇ ਇੱਕ ਹਾਈਵੇ ਦੇ ਉੱਤੇ ਆਪਣਾ ਢਾਬਾ ਚਲਾ ਰਿਹਾ ਸੀ। ਪੁਲਿਸ ਦਾ ਇਲਜ਼ਾਮ ਹੈ ਕਿ ਉਸਦੇ ਕੋਲੋਂ ਖਾਲਿਸਤਾਨੀ ਸਮਰਥਨ ਦੀ ਸਮੱਗਰੀ ਪ੍ਰਾਪਤ ਹੋਈ ਹੈ। ਬੀਜੇਪੀ ਦੇ ਬੂਥ ਵਿੰਗ ਦੇ ਜਿਹੜੇ ਮੈਂਬਰ ਨੇ, ਉਹਨਾਂ ਨੇ ਢਾਬੇ ਤੇ ਲੱਗੇ ਪੋਸਟਰਾਂ ਤੋਂ ਬਾਅਦ ਇਤਰਾਜ਼ ਜਤਾਇਆ ਅਤੇ ਪੁਲਿਸ ਨੇ ਇਸ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ। ਅਸਮ ਪੁਲਿਸ ਨੇ ਕਾਰਵਾਈ ਗੁਹਾਟੀ ਦੇ ਬੋਈਗਾਂਵ ਜ਼ਿਲ੍ਹੇ ਦੇ ਵਿੱਚ ਕੀਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਗੁਰਮੁਖ ਸਿੰਘ ਪਾਸੋਂ ਜਿਹੜਾ ਹੈ ਪਾਬੰਦੀਸ਼ੁਦਾ ਖਾਲਿਸਤਾਨੀ ਅੰਦੋਲਨ ਦੇ ਪ੍ਰਤੀ ਜਿਹੜਾ ਹਮਦਰਦੀ ਰੱਖਣ ਵਾਲੇ ਸੁਨੇਹੇ ਅਤੇ ਹੋਰ ਸਮਾਨ ਜਿਹੜਾ ਹੈ ਪ੍ਰਾਪਤ ਹੋਇਆ ਤੇ ਜਿਸ ਕਰਕੇ ਉਸ ਨੂੰ ਸੰਦਿਗਧ ਹਾਲਤਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਬੋਗਾਈਗਾਂਵ ਦੇ ਐਸਪੀ ਮੋਹਨ ਲਾਲ ਮੀਨਾ ਨੇ ਆਖਿਆ ਕਿ ਸੰਦਿਗਧ ਨੇ ਆਪਣੇ ਢਾਬੇ ਤੇ ਖਾਲਿਸਤਾਨੀ ਪ੍ਰਚਾਰਕ ਜਰਨੈਲ ਸਿੰਘ ਭਿੰਡਰਾਂਵਾਲਾ ਅਤੇ ਹੋਰ ਲੋਕਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਲਾਈਆਂ ਸਨ, ਹੋਰ ਲੋਕਾਂ ਦੇ ਜਿਹੜੇ ਪੋਸਟਰ ਨੇ ਉਹ ਲਗਾ ਕੇ ਪ੍ਰਦਰਸ਼ਿਤ ਕੀਤੇ ਸਨ। ਇਹ ਢਾਬਾ ਕੌਮੀ ਸ਼ਾਹਰਾਹ ਸਤਾਈ ਦੇ ਉੱਤੇ ਗੇਰੂਬਾਕਾਕਾਰੀ ਚੌਂਕੀ ਦੇ ਨੇੜੇ ਦੱਸਿਆ ਜਾਂਦਾ ਹੈ। ਪੁਲਿਸ ਦੇ ਅਨੁਸਾਰ ਜਿਹੜਾ ਕੁਝ ਗੁਰਮੁਖ ਸਿੰਘ ਤੋਂ ਪ੍ਰਾਪਤ ਹੋਇਆ, ਉਸ ਦੇ ਵਿੱਚੋਂ ਭਿੰਡਰਾਂਵਾਲੇ, ਦੀਪ ਸਿੱਧੂ ਅਤੇ ਸਿੱਧੂ ਮੂਸੇਵਾਲਾ ਦਾ ਇੱਕ ਪੋਸਟਰ ਹੈ ਅਤੇ ਉਸ ਤੋਂ ਬਾਅਦ ਜਿਹੜਾ ਉਸ ਦੇ ਕੋਲੋਂ ਇੱਕ ਖਾਲਿਸਤਾਨੀ ਝੰਡਾ ਵੀ ਜਿਹੜਾ ਪ੍ਰਾਪਤ ਹੋਇਆ ਦੱਸਿਆ ਜਾਂਦਾ ਹੈ। ਪੁਲਿਸ ਦੇ ਅਨੁਸਾਰ ਗੁਰਮੁਖ ਸਿੰਘ ਨੇ ਖੁੱਲ੍ਹੇ ਤੌਰ ਤੇ ਢਾਬੇ ਦੇ ਬਾਹਰ ਇਹ ਪੋਸਟਰ ਲਾਏ ਹੋਏ ਸਨ। ਪੁਲਿਸ ਨੇ ਸਾਰੀਆਂ ਚੀਜ਼ਾਂ ਨੂੰ ਕਬਜ਼ੇ 'ਚ ਲੈ ਕੇ ਗੁਰਮੁਖ ਸਿੰਘ ਦੇ ਖਿਲਾਫ ਜਿਹੜੀ ਹੈ ਉਹ ਕਾਰਵਾਈ ਆਰੰਭ ਦਿੱਤੀ ਹੈ। ਇਸੇ ਨਾਲ ਹੀ ਪੁਲਿਸ ਨੇ ਉਕਤ ਵਿਅਕਤੀ ਦੇ ਢਾਬੇ ਤੋਂ ਜਿਹੜਾ ਸਿੱਧੂ ਮੂਸੇਵਾਲਾ ਦਾ ਪੋਸਟਰ ਵੀ ਬਰਾਮਦ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਗੁਰਮੁਖ ਸਿੰਘ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਕੇ ਪੁੱਛਗਿੱਛ ਸ਼ੁਰੂ ਕਰ ਦਿੱਤੀ ਹੈ। ਗੁਰਮੁਖ ਸਿੰਘ ਨੇ ਪੁੱਛਗਿੱਛ ਦੇ ਵਿੱਚ ਦਾਅਵਾ ਕੀਤਾ ਕਿ ਇਹ ਸਮੱਗਰੀ ਉਸਨੇ ਪਾਕਿਸਤਾਨ ਤੋਂ ਆਏ ਕੁਝ ਟਰੱਕਾਂ ਡਰਾਈਵਰਾਂ ਤੋਂ ਮਿਲੀ ਸੀ। ਗੁਰਮੁਖ ਸਿੰਘ ਨੇ ਪੁੱਛਗਿੱਛ ਦੇ ਦੌਰਾਨ ਦਾਅਵਾ ਕੀਤਾ ਕਿ ਇਹ ਸਮੱਗਰੀ ਉਸ ਨੂੰ ਜਿਹੜਾ ਹੈ ਇੱਕ ਪਾਕਿਸਤਾਨੀ ਟਰੱਕ ਡਰਾਈਵਰਾਂ ਤੋਂ ਮਿਲੀ ਸੀ। ਢਾਬਾ ਮਾਲਕ ਨੇ ਦੱਸਿਆ ਕਿ ਪਹਿਲਾਂ ਉਹ ਖੁਦ ਵੀ ਡਰਾਈਵਰ ਸੀ, ਪਰ ਕੋਵਿਡ ਉੱਨੀ ਮਹਾਮਾਰੀ ਦੇ ਕਾਰਨ ਉਸਨੇ ਡਰਾਈਵਰੀ ਛੱਡ ਦਿੱਤੀ ਅਤੇ ਜਿਸ ਕਰਕੇ ਉਸ ਨੂੰ ਢਾਬਾ ਖੋਲ੍ਹਣ ਦੇ ਲਈ ਮਜਬੂਰ ਹੋਣਾ ਪਿਆ। ਐਸਪੀ ਮੀਨਾ ਨੇ ਜਿਹੜਾ ਆ ਸੰਦਿਗਧ ਵਿਅਕਤੀ ਦੇ ਬਾਰੇ ਕਿਹਾ ਕਿ ਗੁਰਮੁਖ ਸਿੰਘ ਟਰੱਕ ਡਰਾਈਵਰਾਂ ਨੂੰ ਲੁਭਾਉਣ ਦੇ ਲਈ ਆਪਣੇ ਢਾਬੇ ਤੇ ਮੀਨਾ ਨੇ ਆਖਿਆ ਕਿ ਇਹ ਵਿਅਕਤੀ ਜਿਹੜਾ ਆ ਗੁਰਮੁਖ ਸਿੰਘ, ਇਹ ਟਰੱਕ ਡਰਾਈਵਰਾਂ ਨੂੰ ਆਪਣੇ ਢਾਬੇ ਤੇ ਰੋਕਣ ਦੇ ਲਈ ਅਜਿਹੇ ਪੋਸਟਰਾਂ ਨੂੰ ਜਿਹੜਾ ਪ੍ਰਦਰਸ਼ਿਤ ਕਰਦਾ ਸੀ। ਦਰਅਸਲ ਉੱਥੇ ਆਉਣ ਵਾਲੇ ਜ਼ਿਆਦਾਤਰ ਡਰਾਈਵਰ ਜਿਹੜੇ ਨੇ ਉਹ ਪੰਜਾਬ ਤੋਂ ਆਉਂਦੇ ਨੇ ਤੇ ਇਸੇ ਕਰਕੇ ਹੀ ਇਸ ਵੱਲੋਂ ਅਜਿਹਾ ਕੀਤਾ ਜਾਂਦਾ ਸੀ। ਉਸ ਪੁਲਿਸ ਦਾ ਮੰਨਣਾ ਹੈ ਕਿ ਇਹ ਜਿਹੜੀ ਸਮੱਗਰੀ ਹੈ ਇਹ ਇਤਰਾਜ਼ਯੋਗ ਸਮੱਗਰੀ ਹੈ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਦੀਪ ਸਿੱਧੂ, ਸਿੱਧੂ ਮੂਸੇਵਾਲਾ ਤੇ ਸੰਤ ਭਿੰਡਰਾਂਵਾਲੇ ਦੇ ਪੋਸਟਰਾਂ ਨੂੰ ਲੈ ਕੇ ਸਾਰਾ ਵਿਵਾਦ ਹੋਇਆ। ਆਖਿਰਕਾਰ ਇਹ ਵਿਵਾਦ ਅਜਿਹਾ ਕਿਉਂ ਬਣ ਗਿਆ? ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਜਿਹੜੀ ਇਸ ਰੂਪ ਦੇ ਵਿੱਚ ਕਾਰਵਾਈਆਂ ਹਮੇਸ਼ਾ ਕਰਾਉਂਦੀ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਅਤੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਉਹ ਲੋਕ ਦੱਸਣ ਜੋ ਨੱਥੂ ਰਾਮ ਗੋਡਸੇ ਦੇ ਮੰਦਿਰ ਬਣਾ ਕੇ ਪੂਜਾ ਕਰਦੇ ਆ, ਜਿਸ ਨੇ ਇਸ ਦੇਸ਼ ਦੇ ਇੱਕ ਵੱਡੇ ਰਾਜਨੀਤਿਕ ਆਗੂ ਅਤੇ ਇਸ ਦੇਸ਼ ਦੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣ ਵਾਲੇ ਲੋਕਾਂ 'ਚੋਂ ਇੱਕ ਮਹਾਤਮਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਹੀ ਇਸੇ ਕਰਕੇ ਕਰ ਦਿੱਤਾ ਸੀ। ਤਾਂ ਇਹ ਚੀਜ਼ਾਂ ਜੇ ਨੱਥੂ ਰਾਮ ਗੋਡਸੇ ਨੂੰ ਪੂਜਿਆ ਜਾ ਸਕਦਾ ਹੈ ਤਾਂ ਫਿਰ ਸੰਤ ਭਿੰਡਰਾਂਵਾਲੇ ਦੀ ਫੋਟੋ ਕਿਉਂ ਨਹੀਂ ਲਾਈ ਜਾ ਸਕਦੀ? ਇਹ ਇੱਕ ਵੱਡਾ ਸਵਾਲ ਹੈ। ਸੰਤ ਭਿੰਡਰਾਂਵਾਲੇ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਆਪੱਤੀਆਂ ਨੇ, ਕਈ ਤਰ੍ਹਾਂ ਦੇ ਲੋਕਾਂ ਦੇ ਜਿਹੜੇ ਵਾਦ ਵਿਵਾਦ ਹੋ ਸਕਦੇ ਆ। ਮੇਰਾ ਨਿੱਜੀ ਤੌਰ ਤੇ ਵੀ ਉਹਨਾਂ ਪ੍ਰਤੀ ਕੋਈ ਜਿਹੜਾ ਉਹ ਹਮਦਰਦੀ ਨਹੀਂ, ਪਰ ਗੱਲ ਇਹ ਹੈ ਕਿ ਜਦੋਂ ਤਾਂ ਸਿੱਖ ਜਾਂ ਕੋਈ ਘੱਟ ਗਿਣਤੀ ਅਜਿਹਾ ਕੰਮ ਕਰਦੀ ਹੈ ਅੱਜ ਦੇ ਦੌਰ ਦੇ ਅੰਦਰ, ਤਾਂ ਉਸ ਸਮੇਂ ਜਿਹੜਾ ਭਾਰਤੀ ਜਨਤਾ ਪਾਰਟੀ ਦੇ ਕਥਿਤ ਰਾਸ਼ਟਰ ਭਗਤ ਨੇ, ਜਿਹੜੇ ਆਪਣੇ ਆਪ ਨੂੰ ਜਿਹੜਾ ਕਹਿੰਦੇ ਕਿ ਅਸੀਂ ਰਾਸ਼ਟਰ ਭਗਤ ਆ, ਉਹ ਅਜਿਹੀਆਂ ਕਾਰਵਾਈਆਂ ਕਰਦੇ ਨੇ। ਜਦੋਂ ਮਹਾਤਮਾ ਗਾਂਧੀ ਨੂੰ ਮਾਰਨ ਵਾਲੇ ਵਿਅਕਤੀ ਨੱਥੂ ਰਾਮ ਗੋਡਸੇ ਦੀ ਪੂਜਾ ਕੀਤੀ ਜਾਂਦੀ ਹੈ ਤਾਂ ਉਦੋਂ ਇਹ ਲੋਕ ਚੁੱਪ ਕਰ ਜਾਂਦੇ ਨੇ। ਸਵਾਲ ਇੱਥੇ ਇਹ ਪੈਦਾ ਹੁੰਦਾ ਹੈ ਕਿ ਜੇਕਰ ਨੱਥੂ ਰਾਮ ਵੀ ਗਲਤ ਸੀ ਤੇ ਭਿੰਡਰਾਂਵਾਲਾ ਵੀ ਗਲਤ ਸੀ ਤਾਂ ਫਿਰ ਬਰਾਬਰ ਦੀ ਗੱਲ ਹੋਣੀ ਚਾਹੀਦੀ ਹੈ, ਜਿਹੜਾ ਘੱਟ ਗਿਣਤੀਆਂ ਦੇ ਨਾਲ ਵਿਤਕਰਾ ਨਹੀਂ ਹੋਣਾ ਚਾਹੀਦਾ। ਸਿੱਖ ਸਿਆਸਤ ਹਮੇਸ਼ਾ ਕਿਸੇ ਨਾ ਕਿਸੇ ਪ੍ਰਤੀਬਿੰਬ ਦੇ ਉੱਤੇ ਖੜਦੀ ਰਹੀ ਹੈ। ਸੰਤ ਭਿੰਡਰਾਂਵਾਲੇ ਵੀ ਸਿੱਖਾਂ ਦੀ ਸਿਆਸਤ ਦੀ ਅਗਵਾਈ ਕਰਦੇ ਸਨ, ਉਹਨਾਂ ਦਾ ਰਾਹ ਇੱਕ ਵੱਖਰਾ ਹੋ ਸਕਦਾ ਹੈ। ਦੀਪ ਸਿੱਧੂ ਨੇ ਤਾਂ ਕੁਝ ਅਜਿਹਾ ਕੀਤਾ ਹੀ ਨਹੀਂ ਸੀਗਾ। ਦੀਪ ਸਿੱਧੂ ਇੱਕ ਅਮਨ ਅਮਾਨ ਦੇ ਤੌਰ ਦੇ ਉੱਤੇ ਸਿੱਖ ਮਸਲਿਆਂ ਦੀ ਗੱਲ ਕਰਦੇ ਸੀ। ਕਿਸੇ ਦਾ ਉਸ ਦੇ ਨਾਲ ਇਤਰਾਜ਼ ਹੋ ਸਕਦਾ ਹੈ, ਕਿਸੇ ਦੀ ਉਸ ਨਾਲ ਹਮਦਰਦੀ ਹੋ ਸਕਦੀ ਹੈ, ਇਹ ਇੱਕ ਅਲੱਗ ਗੱਲ ਹੈ। ਪਰ ਇਸ ਦੇਸ਼ ਦੇ ਵਿੱਚ ਆਪਣੀ ਗੱਲ ਰੱਖਣੀ ਤੇ ਜਮਹੂਰੀ ਤਰੀਕੇ ਨਾਲ ਗੱਲ ਰੱਖਣੀ ਤੋਂ ਕੋਈ ਨਹੀਂ ਰੋਕ ਸਕਦਾ। ਇਸ ਦੀ ਇਜਾਜ਼ਤ ਹੈ ਜਿਹੜੀ ਉਹ ਭਾਰਤ ਦਾ ਸੰਵਿਧਾਨ ਇੱਥੋਂ ਦੇ ਲੋਕਾਂ ਨੂੰ ਦਿੰਦਾ ਆ।